Hina Khan, ਜੋ ਹਮੇਸ਼ਾ ਹੀ ਆਪਣੀ ਅਦਾਕਾਰੀ, ਆਪਣੀ ਖੂਬਸੂਰਤੀ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਰਹਿੰਦੀ ਹੈ, ਪਰ ਅਚਾਨਕ ਉਹਨਾਂ ਦੀ ਜ਼ਿੰਦਗੀ ਇੱਕ ਅਜਿਹੇ ਮੋੜ ਤੇ ਆ ਜਾਂਦੀ ਹੈ ਜਿਸ ਦੇ ਕਾਰਨ ਉਹਨਾਂ ਨੂੰ ਆਪਣੇ ਸੋਹਣੇ ਸੁਨੱਖੇ ਲੰਬੇ ਵਾਲ ਜਿਹੜੇ ਨੇ ਉਹ ਕੱਟਣੇ ਪੈ ਜਾਂਦੇ ਨੇ। ਜੀ ਹਾਂ, Hina Khan ਨੂੰ ਥਰਡ ਸਟੇਜ ਦਾ ਬ੍ਰੈਸਟ ਕੈਂਸਰ ਹੈ ਤੇ ਇਹ ਜਾਣਕਾਰੀ Hina Khan ਦੇ ਵੱਲੋਂ ਖੁਦ ਹੀ ਆਪਣੇ ਫੈਨਸ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਜਿਹੜੀ ਉਹਨਾਂ ਨੂੰ ਦੱਸੀ ਜਾਂਦੀ ਹੈ। ਤੇ ਉਸ ਤੋਂ ਬਾਅਦ Hina Khan ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਤੇ ਕੁਝ ਪੋਸਟ ਅਜਿਹੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜੋ ਕਿ ਉਹਨਾਂ ਦੇ ਹੌਸਲੇ ਨੂੰ ਵੀ ਦਿਖਾਉਂਦੀਆਂ ਨੇ ਤੇ ਦੂਜਿਆਂ ਦੇ ਮਨਾਂ ਦੇ ਅੰਦਰ ਵੀ ਹੌਸਲਾ ਭਰ ਦਿੰਦੀਆਂ ਨੇ। ਤੇ ਹੁਣ ਇੱਕ ਹੋਰ ਵੀਡੀਓ Hina Khan ਦੇ ਵੱਲੋਂ ਸਾਂਝੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਆਪਣੀ Transition ਵੀਡੀਓ ਦਿਖਾਈ ਹੈ, ਜਿਸ ਦੇ ਵਿੱਚ ਪਹਿਲਾਂ ਉਹਨਾਂ ਨੇ ਆਪਣੀ ਪਿਕਚਰ ਲਗਾਈ ਜਿਸ ਦੇ ਵਿੱਚ ਉਹਨਾਂ ਦੇ ਲੰਬੇ ਲੰਬੇ ਵਾਲ ਸੀ ਤੇ ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਟ੍ਰਾਂਜੀਸ਼ਨ ਇਫੈਕਟ ਲਗਾ ਕੇ ਉਹਦੇ ਵਿੱਚ ਇੱਕ ਪਿਕਚਰ ਐਡ ਕੀਤੀ ਜਿਸ ਦੇ ਵਿੱਚ ਉਹਨਾਂ ਦੇ ਵਾਲ ਜਿਹੜੇ ਨੇ ਉਹਨਾਂ ਨੇ ਕੱਟੇ ਹੋਏ ਨੇ, ਉਹਨਾਂ ਦੇ ਸ਼ਾਰਟ ਹੇਅਰਸ ਦੀ ਪਿਕਚਰ ਜਿਹੜੀ ਉਹਨਾਂ ਦੇ ਵੱਲੋਂ ਲਗਾਈ ਗਈ ਹੈ। ਤੇ ਨਾਲ ਹੀ ਇਸ ਵੀਡੀਓ ਦੇ ਨਾਲ ਉਹਨਾਂ ਨੇ ਕੈਪਸ਼ਨ ਲਿਖਿਆ ਕਿ ਇਹ ਜੋ ਲੁੱਕ ਹੈ ਮੇਰੀ ਹੁਣ ਦੀ ਸਿਚੁਏਸ਼ਨ ਨੂੰ ਬਖੂਬੀ ਜਿਹੜਾ ਉਹ ਦੱਸ ਰਿਹਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰਾ ਜਿਹੜਾ ਪੂਰਾ ਹੌਸਲਾ ਹੈ ਉਹ ਮੇਰਾ ਅੱਲਾ ਮੈਨੂੰ ਦੇ ਰਿਹਾ ਤੇ ਉਹ ਕਦੇ ਵੀ ਡੋਲੇਗਾ ਨਹੀਂ। ਤੇ ਇਸ ਤੋਂ ਪਹਿਲਾਂ Hina Khan ਦੇ ਵੱਲੋਂ ਦੋ ਹੋਰ ਵੀ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਸੀ ਜਿਸ ਦੇ ਵਿੱਚ Hina Khan ਦੇ ਵੱਲੋਂ ਪਹਿਲਾਂ ਆਪਣੇ ਫੈਨਸ ਨੂੰ ਦੱਸਿਆ ਗਿਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਕੈਂਸਰ ਹੈ, ਉਸ ਤੋਂ ਬਾਅਦ ਉਹ ਇਸ ਗੱਲ ਦੇ ਪਤਾ ਹੋਣ ਦੇ ਬਾਵਜੂਦ ਇੱਕ ਅਵਾਰਡ ਫੰਕਸ਼ਨਸ ਦੇ ਵਿੱਚ ਜਾਂਦੇ ਨੇ ਜੋ ਕਿ ਆਲਰੇਡੀ ਪ੍ਰੀ ਪਲੈਨਡ ਸੀ। ਤੇ ਜਦੋਂ ਉੱਥੇ ਪਹੁੰਚਦੇ ਨੇ ਤਾਂ ਉਹ ਆਪਣੇ ਅਵਾਰਡ ਫੰਕਸ਼ਨ ਤੇ ਆਪਣੀ ਇਸ ਜੋ ਵੀ ਉਹਨਾਂ ਨੂੰ ਜਾਣਕਾਰੀ ਆਪਣੀ ਸਿਹਤ ਨੂੰ ਲੈ ਕੇ ਮਿਲੀ ਸੀ ਉਸ ਦਾ ਬਿਲਕੁਲ ਵੀ ਪ੍ਰਭਾਵ ਨਹੀਂ ਪੈਣ ਦਿੰਦੇ। ਬਹੁਤ ਹੀ ਖੂਬਸੂਰਤੀ ਦੇ ਨਾਲ Hina Khan, ਬਹੁਤ ਹੀ ਹੌਸਲੇ ਦੇ ਨਾਲ Hina Khan ਉਸ ਫੰਕਸ਼ਨ ਨੂੰ ਅਟੈਂਡ ਕਰਕੇ ਆਉਂਦੀ ਹੈ। ਤੇ ਉਸ ਤੋਂ ਬਾਅਦ Hina Khan ਦੇ ਵੱਲੋਂ ਫਿਰ ਇੱਕ ਹੋਰ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਫੈਨਸ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਕਿ ਉਹ ਆਪਣੀ ਪਹਿਲੀ ਕੀਮੋਥੈਰੇਪੀ ਦੇ ਲਈ ਉੱਥੇ ਪਹੁੰਚ ਚੁੱਕੀ ਹੈ। ਜੀ ਹਾਂ, ਅਵਾਰਡ ਫੰਕਸ਼ਨ ਤੋਂ ਬਾਅਦ Hina Khan ਡਾਇਰੈਕਟਲੀ ਆਪਣੀ ਕੀਮੋਥੈਰੇਪੀ ਦੇ ਲਈ ਪਹੁੰਚਦੀ ਹੈ ਤੇ ਕੀਮੋਥੈਰੇਪੀ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੀ ਪਹਿਲੀ ਕੀਮੋਥੈਰੇਪੀ ਕਰਵਾ ਲਿੱਤੀ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਹੱਥੀਂ ਆਪਣੇ ਵਾਲਾਂ ਨੂੰ ਕੱਟਿਆ ਜਾਂਦਾ ਹੈ। ਹਾਲਾਂਕਿ ਉਸ ਵੀਡੀਓ ਦੇ ਵਿੱਚ ਉਹਨਾਂ ਦੇ ਮਦਰ ਦੇ, ਉਹਨਾਂ ਦੀ ਮਾਂ ਦੇ ਰੋਣ ਦੀ ਆਵਾਜ਼ ਵੀ ਆਉਂਦੀ ਹੈ ਤੇ ਬਲਕਿ Hina Khan ਜਿਹੜੀ ਹੈ ਉਹ ਆਪਣੇ ਮਦਰ ਨੂੰ ਖੁਦ ਹੌਸਲਾ ਦਿੰਦੀ ਹੋਈ ਦਿਖਾਈ ਦੇ ਰਹੀ ਹੁੰਦੀ ਹੈ। ਉਹ ਆਪਣੇ ਮਦਰ ਨੂੰ ਇਹ ਕਹਿ ਰਹੀ ਹੁੰਦੀ ਹੈ ਕਿ ਮੰਮਾ ਕੋਈ ਗੱਲ ਨਹੀਂ, ਵਾਲ ਹੀ ਨੇ, ਤੁਸੀਂ ਵੀ ਕੱਟਦੇ ਹੋਵੋਗੇ, ਦੁਨੀਆ ਤੇ ਹੋਰ ਵੀ ਲੋਕ ਨੇ ਜੋ ਆਪਣੇ ਲੰਬੇ ਵਾਲਾਂ ਨੂੰ ਕੱਟ ਕੇ ਛੋਟਾ ਕਰ ਲੈਂਦੇ ਹੋਣਗੇ, ਤੇ ਉਹੀ ਫਿਰ ਕੀ ਹੋ ਗਿਆ ਜੇ ਮੈਂ ਕਰ ਲਿੱਤਾ। ਜੀ ਹਾਂ, ਉਹਨਾਂ ਦੇ ਵੱਲੋਂ ਇਹ ਹੌਸਲਾ ਆਪਣੀ ਮਾਂ ਨੂੰ ਦਿੱਤਾ ਜਾਂਦਾ ਹੈ ਤੇ ਉੱਥੇ ਹੀ Hina Khan ਦੇ ਇਸ ਹੌਸਲੇ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੌਸਲਾ ਭਰ ਦਿੱਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ Hina Khan ਨੂੰ ਥਰਡ ਸਟੇਜ ਦਾ ਬ੍ਰੈਸਟ ਕੈਂਸਰ ਹੈ ਤੇ ਉਹਨਾਂ ਦੀ ਇੱਕ ਕੀਮੋਥੈਰੇਪੀ ਹੋ ਚੁੱਕੀ ਹੈ ਤੇ ਲਗਾਤਾਰ ਉਹਨਾਂ ਦੀ ਬਾਡੀ ਤੇ ਕੀਮੋਥੈਰੇਪੀ ਦੇ ਇਫੈਕਟਸ ਵੀ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਉਹਨਾਂ ਨੇ ਇੱਕ ਪਿਕਚਰ ਵੀ ਸਾਂਝੀ ਕੀਤੀ ਜਿਸ ਦੇ ਵਿੱਚ ਉਹਨਾਂ ਦੀ ਬਾਡੀ ਤੇ ਕੁਝ ਮਾਰਕਸ ਜਿਹੜੇ ਨੇ ਉਹ ਪਏ ਹੋਏ ਨਜ਼ਰ ਆ ਰਹੇ ਸੀ ਤੇ ਉੱਥੇ ਫੈਨਸ ਜਿਹੜੇ ਨੇ ਉਹਨਾਂ ਦੇ ਜਲਦ ਠੀਕ ਹੋਣ ਦੀ ਅਰਦਾਸ ਕਰ ਰਹੇ ਨੇ ਤੇ ਉੱਥੇ Hina Khan ਵੀ ਜਿਹੜੀ ਹੈ ਉਹ ਹਰ ਕਿਸੇ ਨੂੰ ਇਹੀ ਸੁਨੇਹਾ ਦੇ ਰਹੀ ਹੈ ਕਿ ਇਹ ਜੋ ਬਿਮਾਰੀ ਜੋ ਮੈਨੂੰ ਹੈ, ਇਹ ਮੇਰੇ ਲਈ ਕੋਈ ਬਹੁਤ ਵੱਡਾ ਜਿਹੜਾ ਚੈਲੰਜ ਨਹੀਂ ਹੈ, ਬਲਕਿ ਮੇਰੇ ਲਈ ਓਪਰਚੁਨਿਟੀ ਹੈ ਜਿਸ ਦੇ ਵਿੱਚੋਂ ਮੈਂ ਆਪਣੇ ਆਪ ਨੂੰ ਹੋਰ ਵੀ ਜ਼ਿਆਦਾ ਨਿਖਾਰ ਕੇ ਬਾਹਰ ਲੈ ਕੇ ਆਵਾਂਗੀ।